ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਜਿਹੜੇ ਉਹ ਕਾਟਨ ਵੀਅਰ ਸੂਟ ਹੋਣਗੇ, ਸਿੰਗਲ ਸਿੰਗਲ ਪੀਸ ਆ, ਕਾਫੀ ਭੈਣਾਂ ਨੂੰ ਜਿਹੜਾ ਹੈ ਇਸ ਦੇ ਵਿੱਚ ਪ੍ਰੋਫਿਟ ਮਿਲੇਗਾ। ਸਾਰੇ ਹੀ ਸੂਟ ਜਿਹੜੇ ਉਹ 1400-1500 ਦੀ ਰੇਂਜ ਵਾਲੇ ਆ ਤੇ ਅੱਜ ਇਸ ਵੀਡੀਓ ਦੇ ਵਿੱਚ ਮਿਲਣਗੇ 895 ਦੇ, ਠੀਕ ਹੈ ਜੀ। 895 ਹੋਏਗਾ ਰੇਟ। ਤੁਸੀਂ ਸਾਰੇ ਹੀ ਸੂਟਾਂ ਨੂੰ ਜਿਹੜਾ ਆ ਉਹ ਧਿਆਨ ਨਾਲ ਵੇਖਣਾ, ਪੂਰੇ ਡਿਜ਼ਾਈਨਰ ਸੂਟ ਹੋਣਗੇ, ਬੁਟੀਕ ਸਟਾਈਲ ਹੋਣਗੇ ਸੂਟ। ਸਭ ਤੋਂ ਪਹਿਲਾਂ ਬਲੈਕ ਕਲਰ ਦਾ ਸੂਟ ਆ, ਸੈਲਫ ਪ੍ਰਿੰਟਿੰਗ ਆਏਗੀ ਇਸ ਦੇ ਵਿੱਚ, ਸੈਲਫ ਪ੍ਰਿੰਟਿੰਗ ਆਏਗੀ, ਨਾਲ ਇਸ ਦੇ ਬਾਰਡਰ ਲਾਈਨ ਬਹੁਤ ਹੀ ਪਿਆਰੀ ਬਣੀ ਆ, ਨਾਲ ਇਵੇਂ ਰੇਪ ਟਾਈਪ ਜਿਹੜੀਆਂ ਆਉਣਗੀਆਂ ਲਾਈਨਸ ਵਿਦ ਫਲਾਵਰ, ਠੀਕ ਹੈ। ਚੈੱਕ ਕਰਦੇ ਜਾਣਾ ਆ। ਇਹ ਹੋਏਗਾ ਬਾਰਡਰ, ਉੱਪਰ ਵੀ ਫਲਾਵਰ ਆਉਣਗੇ, ਨੈਕ ਲਾਈਨ ਤੇ ਵੀ ਪੂਰੀ ਪੱਟੀ ਬਣੀ ਆ, ਇਹ ਜਿੰਨੀ ਵੀ ਐਮਬ੍ਰੋਇਡਰੀ ਵਰਕ ਆਏਗਾ, ਠੀਕ ਹੈ ਜੀ। ਬਟਨਸ ਵਾਲਾ ਵੀ ਆਏਗਾ ਐਮਬ੍ਰੋਇਡਰੀ ਵਰਕ, ਪੀਚ ਕਲਰ ਤੇ ਵਾਈਟ ਕਲਰ ਦੀ ਐਮਬ੍ਰੋਇਡਰੀ ਆਏਗੀ, ਨਾਲ ਮਿਰਰ ਵਰਕ ਦਾ ਕੰਮ ਆਏਗਾ। ਦੁਪੱਟਾ ਬਹੁਤ ਸੋਹਣਾ, ਇੱਕਦਮ ਡਿਜ਼ਾਈਨਰ ਲੁੱਕ ਦਾ ਦੁਪੱਟਾ ਹੋਏਗਾ, ਬਲੈਕ ਕਲਰ ਦਾ ਦੁਪੱਟਾ ਆ, ਠੀਕ ਹੈ, ਮਸਲੀਨ ਦਾ ਦੁਪੱਟਾ ਹੋਏਗਾ, ਪੇਂਟਡ ਦੁਪੱਟਾ ਆਏਗਾ, ਸਾਰਾ ਹੀ ਹੈਂਡਮੇਡ ਦਾ ਜਿਹੜਾ ਉਹ ਕੰਮ ਆ, ਦੇਖੋ ਪੇਂਟਡ ਆਏਗਾ ਦੁਪੱਟਾ, ਠੀਕ ਹੈ ਜੀ। ਇੱਕ ਇਵੇਂ ਕਾਰਨਰ ਤੇ ਆਏਗਾ ਫਲਾਵਰ ਲੰਮਾ ਚੌੜਾ, ਸਾਰੇ ਹੀ ਦੁਪੱਟੇ ਦੇ ਵਿੱਚ ਬੂਟੀ ਆਏਗੀ ਤੇ ਇੱਕ ਆਏਗਾ ਦੂਸਰੇ ਕਾਰਨਰ 'ਚ ਫਲਾਵਰ, ਠੀਕ ਹੈ। ਇਸ ਤਰ੍ਹਾਂ ਇਹਦੀ ਬਾਰਡਰ ਲਾਈਨ ਬਣੀ ਆ, ਬਹੁਤ ਸੋਹਣਾ ਸੂਟ ਆ। ਪਹਿਲਾ ਸੂਟ ਆਏਗਾ ਬਲੈਕ ਕਲਰ ਦੇ ਵਿੱਚ। ਅਗਲਾ ਸੂਟ ਚੈੱਕ ਕਰਦੇ ਜਾਓ, ਮੈਜੈਂਟਾ ਰਾਣੀ ਸ਼ੇਡ, ਪੂਰਾ ਐਮਬ੍ਰੋਇਡਰੀ ਥ੍ਰੈਡ ਵਰਕ ਆਏਗਾ, ਮਿਰਰ ਵਰਕ ਆਏਗਾ, ਫਲਾਵਰਸ ਬਹੁਤ ਸੋਹਣੇ ਆ, ਮਜੰਟਾ ਰਾਣੀ ਸ਼ੇਡ ਆ, ਸੈਲਫ ਪ੍ਰਿੰਟਿੰਗ ਲਾਈਨਸ ਵਾਲੀ ਆਏਗੀ, ਸਾਰੇ ਹੀ ਫਰੰਟ ਲਾਈਨ ਤੇ ਤੁਹਾਨੂੰ ਇਵੇਂ ਬੂਟੀ ਮਿਲੇਗੀ, orange shade, bluish shade, mustard shade ਦੇ ਫਲਾਵਰਸ ਨੇ। ਇਵੇਂ ਹੀ ਸਾਨੂੰ ਜਿਹੜਾ ਬਾਰਡਰ ਲਾਈਨ ਮਿਲੇਗੀ, ਇੱਕਦਮ ਹੈਵੀ ਲੁੱਕ ਦੀ ਕੱਟ ਵਰਕ ਵਾਲੀ ਹੋਏਗੀ ਬਾਰਡਰ ਲਾਈਨ। ਆਲ ਓਵਰ ਮਜੰਟਾ ਰੰਗ ਦਾ ਜਿਹੜਾ ਇਹ ਸੂਟ ਆ, ਆਲ ਓਵਰ ਹੀ ਤੁਹਾਨੂੰ ਸੈਲਫ ਪ੍ਰਿੰਟਿੰਗ ਦੇ ਵਿੱਚ ਸੂਟ ਮਿਲੇਗਾ। ਨਾਲ ਆਏਗਾ ਸੀ ਗ੍ਰੀਨ ਕਲਰ ਦਾ ਦੁਪੱਟਾ, ਠੀਕ ਹੈ ਜੀ, ਇੱਕਦਮ ਪੂਰਾ ਹੈਵੀ ਲੁੱਕ ਦਾ ਦੁਪੱਟਾ ਆ, ਕੱਟ ਵਰਕ ਆਏਗਾ ਮਜੰਟਾ ਕਲਰ ਦਾ, ਨਾਲ ਫਲਾਵਰਸ ਆਉਣਗੇ, ਸਾਰੇ ਹੀ ਦੁਪੱਟੇ ਦੇ ਵਿੱਚ ਜਿਹੜੀ ਉਹ ਬੂਟੀ ਆਏਗੀ। ਸੂਟ ਦੀ ਲੁੱਕ ਚੈੱਕ ਕਰੋ, ਬਹੁਤ ਸੋਹਣਾ ਸੂਟ ਹੈ ਜੀ, ਠੀਕ ਹੈ। ਮਸਟਰਡ ਕਲਰ, ਸੀ ਗ੍ਰੀਨ ਕਲਰ ਤੇ ਨਾਲ ਔਰੇਂਜ ਸ਼ੇਡ ਜਿਹੜੀ ਹੈ ਉਹ ਆਏਗੀ ਐਮਬ੍ਰੋਇਡਰੀ। ਅਗਲਾ ਪ੍ਰਿੰਟਡ ਸੂਟ ਆ, printed suit plus embroidery, panelling ਵਾਲੀ ਐਮਬ੍ਰੋਇਡਰੀ ਆਏਗੀ ਤੇ ਛੋਟੀ ਬੂਟੀ ਆਏਗੀ। ਸਾਰੇ ਹੀ ਦੁਪੱਟੇ ਦੇ ਵਿੱਚ ਡਬਲ ਪੈਨਲਿੰਗ ਵਾਲਾ ਜਿਹੜਾ ਆ ਇੱਕਦਮ ਲੰਮਾ ਚੌੜਾ ਬਾਰਡਰ ਆਏਗਾ। ਫਲਾਵਰਿੰਗ ਬਹੁਤ ਹੀ ਪਿਆਰੀ ਸ਼ੇਡਿੰਗ ਵਾਲੇ ਫਲਾਵਰਸ ਆਉਣਗੇ। ਇਹ green colour, dark green colour base ਆ, ਪ੍ਰਿੰਟਡ ਸੂਟ ਹੋਏਗਾ, ਆਲ ਓਵਰ ਅੰਬੀਆਂ ਵਾਲੀ ਪ੍ਰਿੰਟਿੰਗ ਆ, ਆਲ ਓਵਰ ਤੁਹਾਨੂੰ ਸੂਟ ਮਿਲੇਗਾ, ਡਿਜ਼ਾਈਨਰ ਲੁੱਕ ਦਾ ਸੂਟ ਆ, ਨਾਲ ਆਏਗਾ ਦੁਪੱਟਾ ਪਿਓਰ ਦਾ, ਠੀਕ ਹੈ ਜੀ। ਡਬਲ ਕਲਰ ਦੀ ਜਿਹੜੀ ਉਹ ਕੱਟ ਵਰਕ ਮਿਲੇਗਾ ਤੁਹਾਨੂੰ, ਨਾਲ ਫਲਾਵਰਸ ਮਿਲਣਗੇ, ਛੋਟੀ ਬੂਟੀ ਮਿਲੇਗੀ, ਪਿਓਰ ਦਾ ਹੋਏਗਾ ਸੂਟ। ਇਵੇਂ ਆਏਗੀ ਪੂਰੀ ਸੂਟ ਦੀ ਲੁੱਕ। ਇੱਕ ਇੱਕ ਪੀਸ ਆ, ਇਸ ਕਰਕੇ ਜਿਹੜੇ ਇਹ ਸੂਟ ਮਿਲਣਗੇ 895 ਦੇ ਵਿੱਚ, ਠੀਕ ਹੈ ਜੀ। ਇਹ 1400 1500 ਵਾਲੀ ਰੇਂਜ ਵਾਲੇ ਸੂਟ ਜਿਹੜੇ ਮਿਲਣਗੇ ਤੁਹਾਨੂੰ ਸਿਰਫ 895 ਦੀ ਰੇਂਜ ਦੇ ਵਿੱਚ। ਕਾਫੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਲੈ ਕੇ ਆਉਂਦੇ ਹਾਂ, ਆਪਣੀ ਕਲੈਕਸ਼ਨ ਲੈ ਕੇ ਆਉਂਦੇ ਹਾਂ, ਤਾਂ ਜੋ ਤੁਹਾਨੂੰ ਵੱਧ ਤੋਂ ਵੱਧ ਫਾਇਦਾ ਹੋ ਸਕੇ। ਅਗਲਾ ਆਏਗਾ ਪਿੰਕ ਰਾਣੀ ਸ਼ੇਡ, ਠੀਕ ਹੈ, ਪਿੰਕ ਰਾਣੀ ਸ਼ੇਡ ਆ, ਕਲਰ ਬਹੁਤ ਹੀ ਪਿਆਰਾ ਆ।
ਇਸ ਤਰ੍ਹਾਂ ਨੈਕ ਲਾਈਨ ਦੀ ਪੱਟੀ ਬਣੀ ਆ, ਫਲਾਵਰਿੰਗ ਬਹੁਤ ਸੋਹਣੀ ਆਉਂਦੀ ਆ, ਬਲੌਕ ਪੇਂਟਿੰਗ ਆਏਗੀ। ਇਹ ਵਾਲੀ ਐਮਬ੍ਰੋਇਡਰੀ ਦੀ ਲਾਈਨ ਆਏਗੀ, ਇਹ ਵਾਲੀ ਆਏਗੀ ਬਲੌਕ ਪੇਂਟਿੰਗ ਦੀ ਲਾਈਨ, ਠੀਕ ਹੈ। ਇਸ ਤਰ੍ਹਾਂ ਤੁਹਾਨੂੰ ਲੰਮੀ ਚੌੜੀ ਵੇਲ ਮਿਲੇਗੀ ਗ੍ਰੀਨ ਕਲਰ ਤੇ ਨਾਲ ਵਾਈਨ ਸ਼ੇਡ ਦੇ ਵਿੱਚ, ਠੀਕ ਹੈ। ਫਲਾਵਰਿੰਗ ਚੈੱਕ ਕਰੋ ਤੁਸੀਂ, ਡਬਲ ਸ਼ੇਡਿੰਗ ਵਾਲੇ ਫਲਾਵਰਸ ਆਉਣਗੇ, ਪੂਰਾ ਹੈਵੀ ਸੂਟ ਆਏਗਾ, block painting plus embroidery work. ਇਸ ਤਰ੍ਹਾਂ ਬਾਜੂ ਤੇ ਵੀ ਤੁਹਾਨੂੰ ਬਲੌਕ ਪੇਂਟਿੰਗ ਜਿਹੜੀ ਆ ਉਹ ਮਿਲੇਗੀ designing. All over pink colour ਹੋਏਗਾ ਤੇ ਛੋਟੀ ਛੋਟੀ ਜਿਹੜੀ ਆ ਉਹ ਸੈਲਫ ਪ੍ਰਿੰਟਿੰਗ ਆਏਗੀ। ਨਾਲ ਆਏਗਾ ਵਾਈਨ ਸ਼ੇਡ ਦਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਆ। ਇਸ ਤਰ੍ਹਾਂ ਤਿੱਲੇ ਵਾਲਾ ਹੀ ਦੁਪੱਟਾ ਮਿਲੇਗਾ, ਕਾਫੀ ਸਟ੍ਰਿਪਸ ਆਉਣਗੀਆਂ, ਇੱਕਦਮ ਹੈਵੀ ਲੁੱਕ ਦਾ ਦੁਪੱਟਾ ਆ ਤੇ ਨਾਲ ਆਏਗਾ ਸੂਟ ਪਿੰਕ ਕਲਰ ਦੇ ਨਾਲ ਵਾਈਨ ਕਲਰ ਦਾ ਆਏਗਾ ਦੁਪੱਟਾ। ਚੈੱਕ ਕਰਦੇ ਜਾਣਾ ਆ, ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਸੋਹਣੇ ਨੇ। ਅਗਲਾ ਸੂਟ ਜਿਹੜਾ ਉਹ ਵੀ ਸਿੰਗਲ ਪੀਸ ਹੋਏਗਾ, ਸਕਾਈ ਸ਼ੇਡ ਆ, ਪ੍ਰਿੰਟਡ ਹੋਏਗੀ ਸ਼ਰਟ ਵਿਦ ਫਰੰਟ ਐਮਬ੍ਰੋਇਡਰੀ। ਬਹੁਤ ਸੋਹਣੀ, ਇੱਕਦਮ ਸੰਘਣੇ ਪੈਨਲਸ ਆਉਂਦੇ ਨੇ, ਲਾਈਨਸ ਆਉਂਦੀਆਂ ਨੇ। ਇਹ ਵੀ ਜਿਹੜਾ ਲਾਈਟ ਫਰੋਜੀ ਸ਼ੇਡ ਦੇ ਵਿੱਚ ਹੀ ਆਉਣਗੇ, ਵਾਈਟ ਨਹੀਂ ਹੋਏਗਾ, ਫਰੋਜੀ ਸ਼ੇਡ ਦੇ ਉੱਪਰ ਹੀ ਜਿਹੜੇ ਫਰੋਜੀ ਕਲਰ ਦੀ ਹੀ ਸਟ੍ਰਿਪਸ ਆਉਣਗੀਆਂ। ਨਾਲ ਆਏਗਾ ਪਲੇਨ ਬਾਟਮ, ਠੀਕ ਹੈ, ਨਾਲ ਆਏਗਾ ਪਲੇਨ ਬਾਟਮ, ਕਾਟਨ ਦਾ ਹੀ ਸੂਟ ਹੈ, ਠੀਕ ਹੈ ਜੀ। ਆਲ ਓਵਰ ਤੁਹਾਨੂੰ ਸ਼ਰਟ ਜਿਹੜੀ ਅੱਗੇ ਪਿੱਛੇ ਸਾਰੀ ਹੀ ਐਮਬ੍ਰੋਇਡਰੀ ਵਾਲੀ ਮਿਲੇਗੀ, ਠੀਕ ਹੈ। ਪਲੱਸ ਜੋ ਵੀ ਬਾਜੂ ਦਾ ਵਰਕ ਹੈ ਸਾਰਾ ਹੀ ਐਮਬ੍ਰੋਇਡਰੀ ਵਾਲਾ ਆਏਗਾ, ਪਲੇਨ ਬਾਟਮ ਆਏਗਾ, ਨਾਲ ਆਏਗਾ ਦੁਪੱਟਾ, ਮਸਲੀਨ ਕਾਟਨ ਦਾ ਆਏਗਾ ਦੁਪੱਟਾ। ਬਹੁਤ ਸੋਹਣਾ ਦੁਪੱਟਾ ਬਣਿਆ ਆ, ਇਸ ਦੀ ਲੁੱਕ ਬਹੁਤ ਹੀ ਪਿਆਰੀ, ਠੀਕ ਹੈ। ਫਰੋਜੀ ਕਲਰ ਆ, ਇਸ ਤਰ੍ਹਾਂ ਇਹਦੀ ਆਏਗੀ ਪੱਲਿਆਂ ਦੀ ਲੁੱਕ ਆ, ਠੀਕ ਹੈ। ਇਹ ਆਏਗਾ ਪੂਰਾ ਸੂਟ, ਠੀਕ ਹੈ ਜੀ। ਅਗਰ ਤੁਸੀਂ ਇੱਕਦਮ ਹੋਰ ਵੀ ਡਿਟੇਲ ਚਾਹੁੰਦੇ ਹੋ ਤੇ ਸਾਡੀ ਲਾਈਵ ਦੇ ਵਿੱਚ ਇਹ ਵਾਲੇ ਸੂਟ ਆਏ ਸੀਗੇ, ਭੈਣਾਂ ਦੇ ਫਾਇਦੇ ਵਾਲੀ ਵੀਡੀਓ ਉਸ ਦਾ ਟਾਈਟਲ ਆ, ਤੇ ਤੁਸੀਂ ਉੱਥੋਂ ਜਿਹੜਾ ਆ ਸਾਰੀ ਹੀ ਡਿਟੇਲਿੰਗ ਲੈ ਸਕਦੇ ਹੋ। ਅਗਰ ਤੁਹਾਨੂੰ ਕੋਈ ਵੀ ਡਾਊਟ ਰਹਿੰਦੀ ਹੈ ਤੁਸੀਂ ਸਾਨੂੰ ਡੀਐਮ ਵੀ ਕਰ ਸਕਦੇ ਹੋ ਤੇ ਕਾਲ ਵੀ ਕਰ ਸਕਦੇ ਹੋ, ਨੋ ਡਾਊਟ। ਅਗਲਾ ਬੇਬੀ ਪਿੰਕ ਕਲਰ ਆ, ਬਹੁਤ ਸੋਹਣਾ ਪੂਰਾ ਹੈਵੀ ਸੂਟ ਆ, ਠੀਕ ਹੈ ਜੀ। ਬੇਬੀ ਪਿੰਕ ਕਲਰ ਹੈ, ਥੋੜਾ ਜਿਹਾ ਕਲਰ ਲਾਈਟ ਦਿਖਾਈ ਦੇ ਰਿਹਾ ਆ, ਪਰ ਇਹ ਬੇਬੀ ਪਿੰਕ ਕਲਰ ਆਏਗਾ, ਉੱਪਰ ਪਿੰਕ ਡਾਰਕ ਕਲਰ ਦੀ ਹੀ ਆਏਗੀ ਐਮਬ੍ਰੋਇਡਰੀ, ਠੀਕ ਹੈ ਜੀ। ਇਸ ਤਰ੍ਹਾਂ ਸਾਰਾ ਹੀ ਚਿਕਨਕਾਰੀ ਦਾ ਕੰਮ ਆ, ਬਾਰਡਰ ਲਾਈਨ ਇੱਕਦਮ ਪੂਰੀ ਹੈਵੀ ਮਿਲਦੀ ਪਈ ਆ, ਉੱਪਰ circle type, oval shape type ਜਿਹੜੀ ਉਹ ਐਮਬ੍ਰੋਇਡਰੀ ਆਏਗੀ, ਸਾਰੀ ਹੀ ਚਿਕਨਕਾਰੀ ਵਾਲੀ ਐਮਬ੍ਰੋਇਡਰੀ ਆਏਗੀ। ਇਹ ਮਸਲੀਨ ਦਾ ਸੂਟ ਹੈ, ਠੀਕ ਹੈ, ਮਸਲੀਨ ਦਾ ਸੂਟ ਆਏਗਾ ਇਹ ਵੀ। ਨਾਲ ਆਏਗਾ ਪਿਓਰ ਦਾ ਦੁਪੱਟਾ, ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ। ਨਾਲ ਆਏਗਾ ਪਿਓਰ ਦਾ ਦੁਪੱਟਾ, ਛੋਟੀ ਬੂਟੀ ਆਏਗੀ ਸਾਰੇ ਹੀ ਦੁਪੱਟੇ ਦੇ ਵਿੱਚ ਤੇ ਨਾਲ ਇਵੇਂ ਕੱਟ ਵਰਕ ਵਾਲੀ ਜਿਹੜੀ ਐਮਬ੍ਰੋਇਡਰੀ ਆਏਗੀ ਪਿੰਕ ਕਲਰ ਦੇ ਨਾਲ, ਸੇਮ ਟੋਨ ਦੇ ਵਿੱਚ ਆਏਗਾ ਦੁਪੱਟਾ, ਠੀਕ ਹੈ ਜੀ। ਸੇਮ ਟੋਨ ਦਾ ਜਿਹੜਾ ਉਹ ਸੂਟ ਹੋਏਗਾ।
ਇਹ ਵਾਲੇ ਸੂਟ ਇੱਕ ਇੱਕ ਪੀਸ ਆ, ਇਸ ਕਰਕੇ ਤੁਸੀਂ ਵੱਧ ਤੋਂ ਵੱਧ ਫਾਇਦਾ ਉਠਾ ਸਕਦੇ ਹੋ। ਹਰ ਇੱਕ ਕਲਰ ਜਿਹੜਾ ਉਹ ਚੂਜ਼ੇਬਲ ਆ, ਤੁਸੀਂ ਕੋਈ ਵੀ ਕਲਰ ਜਿਹੜਾ ਉਹ ਚੂਜ਼ ਕਰ ਸਕਦੇ ਹੋ। ਬੁਕਿੰਗ ਦਾ ਨੰਬਰ 7814352822। ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਸਾਡਾ ਬੁਕਿੰਗ ਨੰਬਰ, ਸਾਡੇ ਜਿਹੜੇ ਸ਼ਾਪ ਦੀ ਲੋਕੇਸ਼ਨ, ਐਡਰੈਸ ਪੂਰਾ ਮੈਂਸ਼ਨ ਕੀਤਾ ਹੁੰਦਾ ਹੈ, ਤੁਸੀਂ ਉੱਥੋਂ ਜਿਹੜਾ ਹੈ ਚੈੱਕ ਆਊਟ ਕਰ ਸਕਦੇ ਹੋ। ਸਾਰੇ ਹੀ ਸੂਟਸ ਦਾ ਰੇਟ ਜਿਹੜਾ 895, 895 ਵਿਦ ਫ੍ਰੀ ਸ਼ਿਪਿੰਗ ਹੋਏਗਾ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।